ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ, ਜਦੋਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ ਉਸ ਸਮੇਂ ਫਿਰ ਕੁਝ ਸੰਕੇਤ ਜ਼ਰੂਰ ਮਿਲਦੇ ਨੇ। ਜਦੋਂ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ, ਜਦੋਂ ਸੇਵਾ ਜੁੜ ਜਾਂਦੀ ਹੈ ਖਾਤੇ ਵਿੱਚ, ਤਾਂ ਕੀ ਕੀ ਸੰਕੇਤ ਮਿਲਦੇ ਹੈ, ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਜੀ। ਜੋ ਇਹਦੇ ਵਿੱਚ ਮੇਨ ਦੋ ਸੰਕੇਤ ਨੇ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਸੁਣਨ ਸਮਝਣ ਦੀ ਕੋਸ਼ਿਸ਼ ਕਰਨਾ ਜੀ, ਕਿਉਂਕਿ ਕਾਫੀ ਵਾਰ ਇਹਨਾਂ ਬਾਰੇ ਕਮੈਂਟ ਆ ਚੁੱਕੇ ਸੀ। ਅੱਜ ਆਪਾਂ ਇਸ ਵਿਸ਼ੇ ਤੇ ਹੀ ਵੀਡੀਓ ਬਣਾਈ ਹੋਈ ਆ। ਸੋ ਬਾਕੀ ਪੀਰਾਂ ਫਕੀਰਾਂ ਨੂੰ ਮੰਨਣ ਵਾਲੀਆਂ ਰੂਹਾਂ ਇਸ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ ਤੇ ਇੱਕ ਲਾਈਕ ਜ਼ਰੂਰ ਕਰ ਦੇਣਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ ਜੀ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ ਤੇ ਕੁਝ ਕਮੈਂਟਾਂ ਦੱਸ ਦਿੰਦੇ ਹਾਂ ਜੀ।
ਸੋ ਇੱਥੇ
ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜਬ ਗੁਰੂ ਸ਼ਬਦ ਦੇਤੇ ਹੈ ਤਾਂ ਉਸੇ ਜਪਨੇ ਕੀ ਕੋਈ ਵਿਧੀ ਵੀ ਬਤਾਤੇ ਹੈ, ਕੈਸੇ ਦੇਤੇ ਹੈ ਨਾਮ ਸ਼ਬਦ, ਸੋ ਇਹਦੇ ਬਾਰੇ ਬਤਾਏਂ। ਸੋ ਦੇਖੋ, ਜਦੋਂ ਵੀ ਗੁਰੂ ਨਾਮ ਸ਼ਬਦ ਦਿੰਦਾ ਹੈ ਤਾਂ ਉਹਦੇ ਨਾਲ ਨਾਲ ਜੋ ਵੀ ਨਿਯਮ ਇਨਸਾਨ ਨੂੰ ਰੱਖਣੇ ਚਾਹੀਦੇ ਆ, ਸੋ ਜਿਨ੍ਹਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਉਹ ਸਭ ਗੱਲਾਂ ਉਸ ਸਮੇਂ ਸਮਝਾ ਦਿੱਤੀਆਂ ਜਾਂਦੀਆਂ ਆ, ਕਿਉਂਕਿ ਨਾਮ ਸ਼ਬਦ ਬਾਅਦ ਵਿੱਚ ਦਿੰਦੇ ਆ, ਪਹਿਲਾਂ ਕੁਝ ਸ਼ਰਤਾਂ ਹੁੰਦੀਆਂ ਆ ਜੋ ਗੁਰੂ ਸੁਣਾਉਂਦਾ ਹੈ, ਦੱਸਦਾ ਹੈ। ਪਰ ਉਸ ਸਮੇਂ ਇੱਕ ਗੱਲ ਦਾ ਧਿਆਨ ਰੱਖੋ ਹਮੇਸ਼ਾ ਹੀ, ਕਿਉਂਕਿ ਜੇਕਰ ਤੁਸੀਂ ਅੱਜ ਇਹ ਗੱਲ ਨੂੰ ਸੁਣ ਕੇ ਸਮਝ ਜਾਓਗੇ, ਪੱਲੇ ਬੰਨ੍ਹ ਲਓਗੇ, ਤਾਂ ਜ਼ਿੰਦਗੀ ਵਿੱਚ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਕਿਉਂਕਿ ਜਦੋਂ ਵੀ ਗੁਰੂ ਧਾਰਨਾ ਕਰਨਾ, ਗੁਰੂ ਅਸੀਂ ਬਣਾਉਣ ਜਾਂਦੇ, ਉਹ ਸਿਰਫ ਇੱਕ ਗੁਰੂ ਨਹੀਂ ਹੈ ਕਿ ਸਿਰਫ ਗੁਰੂ ਹੈ, ਜੋ ਗੁਰੂ ਨੇ ਕਿਹਾ ਉਹ ਕਰਨਾ ਤਾਂ ਹਾਂਜੀ ਆਪਣਾ ਫਰਜ਼ ਹੈ, ਕਰਨਾ ਹੈ, ਪਰ ਉੱਥੇ ਇੱਕ ਗੱਲ ਦਾ ਆਪ ਵੀ ਧਿਆਨ ਰੱਖਣਾ ਹੈ ਕਿ ਜਦੋਂ ਵੀ ਨਾਮ ਸ਼ਬਦ ਲੈਣ ਜਾਣਾ ਆ, ਗੁਰ ਧਾਰਨਾ ਕਰਨੀ ਆ, ਜਦੋਂ ਗੁਰੂ ਆਪਣੀਆਂ ਸ਼ਰਤਾਂ ਕੁਝ ਕੁਝ ਗੱਲਾਂ ਸਮਝਾਉਂਦੇ ਆ, ਦੱਸਣਗੇ, ਤੇ ਉਸ ਸਮੇਂ ਆਪ ਵੀ ਆਪਣੇ ਵੱਲੋਂ ਇਹ ਗੱਲ ਜ਼ਰੂਰ ਦੱਸ ਦੇਣੀ ਕਿ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ। ਮੁੱਢ ਤੋਂ ਸਾਡੇ ਬਜ਼ੁਰਗ ਮੰਨਦੇ ਗਏ ਆ, ਕਿਉਂਕਿ ਇਸ ਗੱਲ ਦਾ ਪਰਦਾ ਨਹੀਂ ਰੱਖਣਾ ਚਾਹੀਦਾ, ਇਹ ਪਹਿਲਾਂ ਗੱਲ ਕਰ ਦੇਣੀ ਚਾਹੀਦੀ ਆ। ਜੋ ਗੁਰੂ ਦੇ ਨਾਲ ਆਪਾਂ ਸਾਰੀ ਦਿਲ ਦੀ ਗੱਲ ਕਰ ਲੈਣੀ, ਉਹਦੇ ਨਾਲ ਦੀ ਰੀਸ ਨਹੀਂ। ਸੋ ਨਾਮ ਸ਼ਬਦ ਲੈਣ ਤੋਂ ਪਹਿਲਾਂ ਆਪਣੇ ਵੀ ਮਨ ਦੀ ਗੱਲ ਜਿਹੜੀ ਆ ਜ਼ਰੂਰ ਮੂਹਰੇ ਰੱਖਣੀ ਚਾਹੀਦੀ, ਕਿਉਂਕਿ ਅਸੀਂ ਉਹਨਾਂ ਨੂੰ ਆਪਣਾ ਮਾਪਾ ਬਣਾ ਲੈਂਦੇ ਹਾਂ। ਜੋ ਸਾਨੂੰ ਮਾਪਾ ਜਨਮ ਦਿੰਦਾ ਹੈ, ਉਹ ਸਿਰਫ ਆਪਣਾ ਇਸ ਦੁਨੀਆ ਤੱਕ ਉਹਦਾ ਰਿਸ਼ਤਾ ਰਹਿੰਦਾ ਹੈ, ਪਰ ਜਦੋਂ ਅਸੀਂ ਗੁਰ ਧਾਰਨਾ ਕਰਦੇ ਹਾਂ ਤਾਂ ਅਸਲ ਮਾਪਾ ਉਹ ਬਣਦਾ ਹੈ, ਕਿਉਂਕਿ ਉਹਨੇ ਸਾਡੇ ਇਹ ਸਰੀਰ ਛੱਡਣ ਤੋਂ ਬਾਅਦ ਵੀ ਸਾਡੇ ਨਾਲ ਰਹਿਣਾ ਹੈ ਅਤੇ ਸਾਡਾ ਸਾਥ ਦੇਣਾ ਹੈ ਅਤੇ 84 ਦੇ ਗੇੜ 'ਚੋਂ ਸਾਨੂੰ ਕੱਢਣਾ ਹੈ। ਇਸ ਕਰਕੇ ਕਦੇ ਵੀ ਆਪਣੇ ਮਾਪਿਆਂ ਤੋਂ ਕੋਈ ਪਰਦਾ ਨਾ ਰੱਖੀਏ ਤਾਂ ਚੰਗੀ ਗੱਲ ਹੈ। ਜਦੋਂ ਤੁਸੀਂ ਮੂਹਰੇ ਖੁੱਲ੍ਹ ਕੇ ਕੋਈ ਗੱਲ ਦੱਸ ਦਓਗੇ ਅਤੇ ਅਸੀਂ ਨਾਲ ਦੀ ਨਾਲ ਪੀਰਾਂ ਦੀ ਸੇਵਾ ਕਰਨੀ ਹੈ, ਛੱਡ ਨਹੀਂ ਸਕਦੇ ਕਿਉਂਕਿ ਬਜ਼ੁਰਗ ਮੰਨ ਗਏ। ਜੇ ਕਈ ਵਾਰ ਇੱਦਾਂ ਕਈਆਂ ਨੇ ਗਲਤੀ ਕੀਤੀ ਹੈ ਇਸ ਤਰ੍ਹਾਂ, ਇਸ ਕਰਕੇ ਕਿਹਾ ਹੈ ਕਿ ਇਸ ਗੱਲ ਦਾ ਧਿਆਨ ਰੱਖਣਾ। ਕਈ ਵਾਰ ਕੀ ਹੁੰਦਾ ਹੈ, ਇਨਸਾਨ ਨਾਮ ਸ਼ਬਦ ਲੈਣ ਜਾਂਦਾ, ਗੁਰ ਬਣਾਉਣ ਜਾਂਦਾ ਹੈ, ਪਰ ਉੱਥੋਂ ਕੁਝ ਪਰਦੇ ਰੱਖ ਲੈਂਦਾ ਹੈ ਅਤੇ ਕਈ ਥਾਈਂ ਗੁਰੂ ਇਹ ਇਜਾਜ਼ਤ ਨਹੀਂ ਦਿੰਦੇ ਕਿ ਤੁਸੀਂ ਕਿਸੇ ਦੇਵਤੇ ਦੀ ਜਾਂ ਪੀਰਾਂ ਫਕੀਰਾਂ ਦੀ ਸੇਵਾ ਕਰੋ, ਕਿਉਂਕਿ ਜਦੋਂ ਵੀ ਨਾਮ ਸ਼ਬਦ ਲੈਣ ਲੱਗੋਗੇ, ਗੁਰੂ ਆਪਣੀਆਂ ਕੁਝ ਸ਼ਰਤਾਂ ਰੱਖੇਗਾ ਕਿ ਤੁਸੀਂ ਇਸ ਜਗ੍ਹਾ 'ਤੇ ਨਹੀਂ ਜਾਣਾ, ਇਸ ਦੇਵਤੇ ਨੂੰ ਨਹੀਂ ਮੰਨਣਾ, ਤੁਸੀਂ ਆਹ ਕਰਮ ਨਹੀਂ ਕਰਨਾ। ਅਤੇ ਉਸੇ ਵਕਤ ਤੁਸੀਂ ਆਪਣੇ ਮਨ ਦੀ ਵੀ ਗੱਲ ਰੱਖਣੀ ਹੈ, ਪਰਦਾ ਨਹੀਂ ਰੱਖਣਾ ਹੈ ਕਿ ਉਹ ਇੱਕ ਗੁਰੂ ਆ, ਅਸੀਂ ਉਹਦੇ ਮੂਹਰੇ ਬੋਲ ਨਹੀਂ ਸਕਦੇ, ਕਿਉਂਕਿ ਅਸੀਂ ਆਪਣਾ ਮਾਪਾ ਸਮਝ ਕੇ ਉਹਨਾਂ ਨਾਲ ਗੱਲ ਕਰਨੀ, ਆਪਣਾ ਸਮਝ ਕੇ ਕਰਨੀ ਹੈ। ਤਾਂ ਇੰਨੇ 'ਚ ਹੀ, ਕਿਉਂਕਿ ਕਈ ਡੇਰਿਆਂ ਦੇ ਵਿੱਚ ਮਨਾਹੀ ਜਦੋਂ ਕਰ ਦਿੱਤੀ ਜਾਂਦੀ ਅਤੇ ਜਿਹੜੀ ਰੂਹ ਮੂਹਰਿਓਂ ਇਹ ਇੱਕ ਗੱਲ ਦਾ ਪਰਦਾ ਨਹੀਂ ਰੱਖਦੀ, ਗੱਲ ਖੁੱਲ੍ਹ ਕੇ ਕਰ ਦਿੰਦੀ ਆ, ਅਤੇ ਉਸ ਰੂਹ ਤੋਂ ਉਹ ਗੁਰੂ ਵੀ ਖੁਸ਼ ਹੋ ਜਾਂਦਾ ਹੈ ਕਿ ਇਹਨੇ ਕੋਈ ਪਰਦਾ ਨਹੀਂ ਰੱਖਿਆ, ਜੋ ਗੱਲ ਹੈ ਸਾਹਮਣੇ ਕਰ ਦਿੱਤੀ, ਅਤੇ ਉਹਨੂੰ ਫਿਰ ਇਜਾਜ਼ਤ ਮਿਲ ਜਾਂਦੀ ਹੈ, ਕਿਉਂਕਿ ਗੁਰੂ ਫਿਰ ਆਪਣੇ ਮਾਲਕ ਅੱਗੇ ਅਰਦਾਸ ਬੇਨਤੀ ਕਰਕੇ ਇਜਾਜ਼ਤ ਲੈ ਦਿੰਦਾ ਹੈ ਕਿ ਇਹਨੇ ਇਹ ਕਰਮ ਕਰਨਾ ਹੀ ਕਰਨਾ। ਸੋ ਇਹਨਾਂ ਗੱਲਾਂ ਦਾ ਉਸ ਵਕਤ ਧਿਆਨ ਰੱਖਣਾ ਹੈ। ਸੋ ਬਾਕੀ ਹਮੇਸ਼ਾ ਹੀ ਗੁਰੂ ਉੱਥੇ ਬਣਾਓ ਜਿੱਥੇ ਤੁਹਾਡਾ ਮਨ ਝੁਕਦਾ ਹੈ, ਪਰ ਗੁਰ ਧਾਰਨਾ ਉੱਥੇ ਹੀ ਕਰਨੀ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਾਮ ਸ਼ਬਦ ਮਿਲਦਾ ਹੋਵੇ। ਬਾਣੀ ਦੇ ਨਾਲ ਜੁੜਨਾ ਚਾਹੀਦਾ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ ਚਾਹੀਦਾ ਆ। ਸੋ ਬਹੁਤ ਸਾਰੇ ਡੇਰੇ ਨੇ ਜਿੱਥੇ ਬਾਣੀ ਚੱਲਦੀ ਹੈ ਗੁਰੂਆਂ ਦੀ, ਅਤੇ ਹਮੇਸ਼ਾ ਹੀ ਸੋਚ ਸਮਝ ਕੇ ਚੱਲੋਗੇ ਤਾਂ ਰਸਤਿਆਂ ਦੀਆਂ ਰੁਕਾਵਟਾਂ ਜਿਹੜੀਆਂ ਆਪਣੇ ਆਪ ਦੂਰ ਹੋ ਜਾਣਗੀਆਂ ਜੀ। ਬਾਕੀ ਚੰਗਾ ਕਰਮ ਕਰਦੇ ਜਾਓ, ਕਿਸੇ ਲਈ ਮਾੜਾ ਨਾ ਬੋਲੋ, ਮਾੜਾ ਨਾ ਸੋਚੋ ਕਿਸੇ ਲਈ। ਸੋ ਜਦੋਂ ਅਸੀਂ ਇਹ ਕਰਮ ਕਰਦੇ ਹਾਂ ਤਾਂ ਸਾਡੇ ਰਸਤੇ ਦੇ ਵਿੱਚ ਬਹੁਤ ਰੁਕਾਵਟਾਂ ਖੜ੍ਹੀਆਂ ਹੋ ਜਾਂਦੀਆਂ। ਸੋ ਇਸ ਕਰਕੇ ਜਦੋਂ ਚੰਗੇ ਕਰਮ ਕਰੋਗੇ ਤਾਂ ਪਰਮਾਤਮਾ ਆਪਣੇ ਆਪ ਤੁਹਾਨੂੰ ਚੰਗੇ ਪਾਸੇ ਲਾ ਦੇਗਾ, ਪੂਰੇ ਗੁਰੂ ਦੇ ਨਾਲ ਆਪਣੇ ਆਪ ਮਿਲਾ ਦੇਗਾ, ਰਸਤੇ ਖੁੱਲ੍ਹ ਜਾਂਦੇ ਆ, ਗੁਰੂ ਦੀ ਕਿਰਪਾ, ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਘਰ ਵਿੱਚ ਨਵੀਂ ਕਣਕ ਲੈ ਕੇ ਆਂਦੀ ਆ ਅਤੇ ਪੀਰਾਂ ਦੇ ਨਾਮ ਦੀ ਕਣਕ ਰੱਖੀ ਹੋਈ ਆ ਕੱਢ ਕੇ, ਉਹਦਾ ਅਸੀਂ ਕੀ ਕਰੀਏ? ਸੋ ਦੇਖੋ, ਬਹੁਤ ਸਾਰੇ ਦਰਗਾਹਾਂ 'ਤੇ, ਧਾਰਮਿਕ ਥਾਵਾਂ 'ਤੇ ਲੰਗਰ ਲੱਗ ਰਹੇ ਆ, ਤੁਸੀਂ ਉੱਥੇ ਲੰਗਰ ਦੇ ਵਿੱਚ ਵੀ ਪਾ ਸਕਦੇ ਹੋ। ਜੇਕਰ ਜੱਦੀ ਦਰਬਾਰ ਹੈ ਪਿੰਡ ਦੇ ਵਿੱਚ ਤੁਹਾਡੇ, ਤਾਂ ਉੱਥੇ ਤੁਸੀਂ ਜਾ ਕੇ ਕਰਮ ਕਰ ਸਕਦੇ, ਜਿੱਥੇ ਵੀ ਤੁਹਾਡੇ ਲੰਗਰ ਅੰਨ ਪਾਣੀ ਇਸ ਮਹੀਨੇ ਲੱਗਦਾ ਹੈ। ਜੇਕਰ ਘਰ ਵਿੱਚ ਚਿਰਾਗ ਰੋਸ਼ਨ ਕਰਦੇ ਹੋ ਤਾਂ ਆਪਣੇ ਮਾਲਕ ਦਾ ਨਾਮ ਲੈ ਕੇ ਉਸ ਦਿਨ 'ਤੇ ਥੋੜ੍ਹਾ ਜਿਹਾ ਪ੍ਰਸ਼ਾਦਾ ਬਣਾ ਕੇ ਤੁਸੀਂ ਮੱਥਾ ਟੇਕ ਦੇਵੋ ਅਤੇ ਆਪਣੇ ਮਾਲਕ ਅੱਗੇ ਅਰਦਾਸ ਬੇਨਤੀ ਕਰ ਦਿਓ। ਸੋ ਪਹਿਲਾਂ ਜਿਸ ਤਰ੍ਹਾਂ ਆਪਾਂ ਇੱਕ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਤੁਸੀਂ ਇਸ ਹਿਸਾਬ ਨਾਲ ਇਹ ਕਰਮ ਕਰਨਾ ਹੈ। ਜੇਕਰ ਘਰ ਵਿੱਚ ਦਰਬਾਰ ਨਹੀਂ ਹੈ, ਨਹੀਂ ਘਰ ਵਿੱਚ ਚਿਰਾਗ ਰੋਸ਼ਨ ਕਰਦੇ, ਤਾਂ ਫਿਰ ਤੁਸੀਂ ਧਾਰਮਿਕ ਥਾਂ 'ਤੇ ਕਿਤੇ ਵੀ ਜਿੱਥੇ ਅੰਨ ਪਾਣੀ ਲੱਗਦਾ ਹੈ, ਪੀਰਾਂ ਦੀ ਦਰਗਾਹ ਹੈ, ਜੇਕਰ ਪੀਰਾਂ ਦੇ ਨਾਮ 'ਤੇ ਕੱਢੀ ਹੋਈ ਹੈ ਕਣਕ, ਤਾਂ ਤੁਸੀਂ ਉੱਥੇ ਲੰਗਰ ਦੇ ਵਿੱਚ ਇਹ ਕਣਕ ਪਾ ਸਕਦੇ ਆ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇਹ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਇਹਨਾਂ ਦਾ ਨਾਮ ਹੈ ਕੁਲਜੀਤ ਕੌਰ। ਸੋ ਇਹ ਕਹਿੰਦੇ ਨੇ, ਬਹੁਤ ਕਿਰਪਾ ਹੈ ਮਾਲਕ ਦੀ ਅਤੇ ਅਸੀਂ ਤੁਹਾਡੀਆਂ ਹਰ ਇੱਕ ਵੀਡੀਓ ਸੁਣਦੇ ਹਾਂ ਤੇ ਸਾਡਾ ਵੀ ਨਾਮ ਕਮੈਂਟਾਂ ਵਿੱਚ ਬੋਲ ਦਿੱਤਾ ਜਾਵੇ, ਸੋ ਵੀਡੀਓ ਵਿੱਚ ਬੋਲ ਦਿੱਤਾ ਜਾਵੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਹਰ ਇੱਕ ਵੀਡੀਓ ਸਾਡੀ ਸੁਣਦੇ ਹੋ। ਸੋ ਇਸੇ ਤਰ੍ਹਾਂ ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਹਿਣਾ ਚਾਹੀਦਾ। ਚੰਗੀ ਗੱਲ ਹਮੇਸ਼ਾ ਹੀ ਸੁਣਨੀ ਚਾਹੀਦੀ ਹੈ। ਚੰਗੀ ਗੱਲ ਸੁਣੋਗੇ ਤਾਂ ਕੁਝ ਨਾ ਕੁਝ ਸਿੱਖਣ ਨੂੰ ਹੀ ਮਿਲੇਗਾ। ਸੋ ਇਸ ਕਰਕੇ ਜਿੰਨਾ ਹੋ ਸਕਦਾ ਸਮਾਂ ਪਰਮਾਤਮਾ ਲਈ ਕੱਢਣਾ ਹੀ ਚਾਹੀਦਾ ਆ। ਸੋ ਕਿਸੇ ਵੀ ਧਰਮ ਦਾ ਸਤਸੰਗ ਸੁਣੋ, ਸੁਣੋ ਜ਼ਰੂਰ, ਹਰ ਰੋਜ਼ ਸੁਣੋ। 5-10 ਮਿੰਟ ਦਾ ਸਮਾਂ ਹਰ ਰੋਜ਼ ਹੀ ਹਰ ਇੱਕ ਨੂੰ ਕੱਢਣਾ ਚਾਹੀਦਾ। ਜਿਸ ਤਰ੍ਹਾਂ ਹਰ ਰੋਜ਼ ਅਸੀਂ ਖਾਣਾ ਖਾਂਦੇ ਹਾਂ, ਇਸੇ ਤਰ੍ਹਾਂ ਨਾਲ ਪਰਮਾਤਮਾ ਦਾ ਨਾਮ ਸਿਮਰਨਾ ਵੀ ਹਰ ਰੋਜ਼ ਬਹੁਤ ਜ਼ਰੂਰੀ ਹੈ। ਚੰਗੀਆਂ ਗੱਲਾਂ ਸੁਣਨੀਆਂ ਵੀ ਉਨੀਆਂ ਹੀ ਜ਼ਰੂਰੀ ਹੈ ਜਿੰਨਾ ਅਸੀਂ ਹਰ ਰੋਜ਼ ਆਪਣਾ ਧਿਆਨ ਰੱਖਦੇ ਹਾਂ, ਆਪਣੀ ਸਿਹਤ ਦਾ ਧਿਆਨ ਰੱਖਦੇ ਹਾਂ, ਕਿਉਂਕਿ ਅਸੀਂ ਸਰੀਰ ਨੂੰ ਤਾਂ ਭੋਜਨ ਦਿੰਦੇ ਹਾਂ, ਹਰ ਰੋਜ਼ ਖਾਣਾ ਖਾਂਦੇ ਹਾਂ ਕਿ ਇਹ ਸਰੀਰ ਤੰਦਰੁਸਤ ਰਹੇ। ਇਸੇ ਤਰ੍ਹਾਂ ਸਾਨੂੰ ਰੂਹ ਨੂੰ ਵੀ ਖੁਰਾਕ ਦੇਣੀ ਚਾਹੀਦੀ। ਰੂਹ ਦੀ ਖੁਰਾਕ ਜੋ ਹੈ ਉਹ ਨਾਮ ਸਿਮਰਨ, ਸੇਵਾ ਹੈ, ਬੰਦਗੀ ਹੈ। ਸੋ ਜਿੰਨਾ ਵੀ ਹੋ ਸਕੇ ਸਮਾਂ ਪਰਮਾਤਮਾ ਲਈ ਜ਼ਰੂਰ ਕੱਢਿਆ ਕਰੋ ਜੀ, ਹਰ ਰੋਜ਼ ਕੱਢਿਆ ਕਰੋ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਪੰਜਾਂ ਬਾਰਾਂ ਵਿੱਚ ਜੇਕਰ ਕੋਈ ਨਾਗਾ ਪੈ ਜਾਵੇ ਤਾਂ ਫਿਰ ਕੀ ਕੀਤਾ ਜਾਵੇ? ਸੋ ਆਪਾਂ ਇੱਕ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਪੰਜ ਨਿਆਜ਼ਾਂ ਸ਼ਾਇਦ ਦੱਸੀਆਂ ਹੋਈਆਂ ਆ। ਸੋ ਇਹਨਾਂ ਨੇ ਉਹਦੇ 'ਤੇ ਹੀ ਕਮੈਂਟ ਕੀਤਾ ਆ ਤੇ ਕਹਿੰਦੇ ਨੇ ਕਿ ਫਿਰ ਕੀ ਕਰਨਾ ਚਾਹੀਦਾ ਜੇਕਰ ਕੋਈ ਨਾਗਾ ਪੈ ਜਾਂਦਾ ਹੈ। ਸੋ ਵੈਸੇ ਤਾਂ ਹਮੇਸ਼ਾ ਕੋਸ਼ਿਸ਼ ਕਰੋ ਕਿ ਜੋ ਤੁਸੀਂ ਕੰਮ ਇੱਕ ਵਾਰ ਠਾਣ ਲਿਆ ਹੈ ਕਿ ਅਸੀਂ ਇਹ ਕਰਮ ਕਰਨਾ ਜਾਂ ਕੋਈ ਕੰਮ ਕਰਨਾ ਆ, ਤੇ ਉਹਨੂੰ ਕਰਨ ਦੀ ਹਰ ਹਾਲਤ 'ਚ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ, ਵਿੱਚ ਨਾਗਾ ਨਹੀਂ ਪਾਉਣਾ, ਦਿਨ ਛੱਡਣਾ ਨਹੀਂ ਹੈ। ਬਾਕੀ ਜੇਕਰ ਕੋਈ ਜ਼ਿਆਦਾ ਹੀ ਮਜਬੂਰੀ ਆਉਂਦੀ ਹੈ, ਕੋਈ ਘਰ ਦੇ ਵਿੱਚ ਨਹੀਂ ਬੰਦਾ ਸੇਵਾ ਕਰਨ ਵਾਲਾ ਹੈ, ਨਹੀਂ ਇਹ ਕਰਮ ਕਰ ਸਕਦਾ, ਸਿਰਫ ਔਰਤਾਂ ਹੀ ਕਰ ਰਹੀਆਂ ਆ, ਪਰ ਕੋਈ ਨਾ ਕੋਈ ਪ੍ਰੋਬਲਮ ਦੇ ਕਾਰਨ ਨਾਗਾ ਪੈ ਰਿਹਾ ਆ, ਤੇ ਕੋਈ ਗੱਲ ਨਹੀਂ, ਉੱਥੇ ਤੁਸੀਂ ਆਪਣੇ ਮਾਲਕ ਅੱਗੇ ਬੈਠ ਕੇ ਅਰਦਾਸ ਬੇਨਤੀ ਕਰੋ, ਮਾਫੀ ਮੰਗ ਲਓ। ਜੋ ਦਿਨ ਪਹਿਲਾਂ ਤੁਸੀਂ ਉਹ ਕਰਮ ਕਰ ਦਿੱਤਾ, ਉਹ ਵੀ ਦਿਨ ਵਿੱਚ ਹੀ ਗਿਣ ਲੈਣੇ ਆ। ਜੇਕਰ ਇੱਕ ਨਾਗਾ ਪੈਂਦਾ ਵੀ ਹੈ ਤੇ ਉਸ ਤੋਂ ਬਾਅਦ ਜੋ ਦਿਨ ਚੱਲਣਗੇ, ਉਹ ਵੀ ਤੁਸੀਂ ਵਿੱਚ ਹੀ ਗਿਣ ਕੇ ਪੰਜ ਪੂਰੇ ਕਰ ਲੈਣੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਂ ਚਰਨਜੀਤ ਹਾਂ ਬਠਿੰਡੇ ਤੋਂ ਤੇ ਮੈਨੂੰ ਸੁਪਨੇ ਦੇ ਵਿੱਚ ਕਣਕ ਨਜ਼ਰ ਆਈ 3 ਕਿੱਲੇ, ਅੱਧੀ ਕੱਚੀ ਅੱਧੀ ਪੱਕੀ, ਤੇ ਪੀਰਾਂ ਦਾ ਚਿੱਟਾ ਘੋੜਾ ਵੀ ਦਿਖਾਈ ਦਿੱਤਾ। ਸੋ ਦੇਖੋ, ਪੀਰਾਂ ਫਕੀਰਾਂ ਦੀ ਜਦੋਂ ਅਸੀਂ ਸੇਵਾ ਕਰਦੇ ਹਾਂ ਤੇ ਉਹਨਾਂ ਦੇ ਨਾਲ ਜੁੜੇ ਹੋਏ ਕਾਫੀ ਸੰਕੇਤ ਜਿਹੜੇ ਸਾਨੂੰ ਮਿਲਣੇ ਸ਼ੁਰੂ ਹੁੰਦੇ ਨੇ, ਕਿਉਂਕਿ ਮਾਲਕ ਕੁਝ ਨਾ ਕੁਝ ਸੰਕੇਤਾਂ ਰਾਹੀਂ ਸਮਝਾਉਂਦਾ ਹੈ। ਜੇਕਰ ਤੁਹਾਨੂੰ ਕੁਝ ਇਹੋ ਜਿਹਾ ਨਜ਼ਰ ਆਉਂਦਾ ਹੈ, ਵੈਸੇ ਇਸ ਗੱਲ ਦਾ ਧਿਆਨ ਰੱਖੋ ਕਿ ਗੁਪਤ ਹੀ ਰੱਖਣੀਆਂ ਚਾਹੀਦੀਆਂ ਗੱਲਾਂ। ਸੋ ਇਹ ਚੰਗਾ ਹੀ ਸੰਕੇਤ ਆ, ਸੇਵਾ ਨਜ਼ਰ ਆ ਰਹੀ ਹੈ ਕਿ ਸੇਵਾ ਹੈ ਜੋ ਤੁਹਾਨੂੰ ਨਜ਼ਰ ਆ ਰਹੀ ਹੈ, ਤੇ ਸੇਵਾ ਹੈ ਕਿਹਦੀ ਆ? ਘੋੜੇ ਜੋ ਦਿਸ ਰਹੇ ਆ ਪੀਰਾਂ ਦੇ, ਉਹ ਪੀਰਾਂ ਦੀ ਜੋ ਤੁਸੀਂ ਸੇਵਾ ਕੀਤੀ ਹੋਈ ਆ, ਉਹ ਤੁਹਾਡੇ ਖਾਤੇ ਦੇ ਵਿੱਚ ਨੇ। ਸੋ ਇਸ ਕਰਕੇ ਤੁਹਾਨੂੰ ਉਹ ਮਾਲਕ ਇਹ ਸੰਕੇਤ ਦੇ ਰਿਹਾ ਕਿ ਤੁਹਾਡੇ ਤੇ ਕਿਰਪਾ ਹੈ ਮਾਲਕ ਦੀ, ਜੋ ਸੇਵਾ ਕਰ ਰਹੇ ਆ ਉਹ ਜੁੜ ਰਹੀ ਆ। ਜੋ ਸੰਕੇਤ ਆਇਆ ਕਿ ਖੱਤੇ ਦੇ ਵਿੱਚ ਕਣਕ, ਇੱਕ ਹੁੰਦਾ ਆ ਕਿ ਕਣਕ ਦੀ ਢੇਰੀ ਜਾਂ ਬੋਰੀ ਨਜ਼ਰ ਆਉਣੀ। ਸੋ ਜੋ ਇੱਕ ਕਣਕ ਹਜੇ ਵੱਢੀ ਨਹੀਂ ਹੈ, ਤੁਹਾਨੂੰ ਵੈਸੇ ਹੀ ਨਜ਼ਰ ਆ ਰਹੀ ਆ ਕਿ ਖੇਤਾਂ ਦੇ ਵਿੱਚ ਹੋਈ ਹੈ, ਅੱਧੀ ਕੱਚੀ ਹੈ ਤੇ ਅੱਧੀ ਪੱਕੀ, ਇਹਦਾ ਮਤਲਬ ਹੈ ਕਿ ਸੇਵਾ ਤੁਹਾਡੀ ਕਿਤੇ ਵੀ ਨਹੀਂ ਲੱਗੀ ਹੈ, ਸੇਵਾ ਉਹ ਤੁਹਾਡੀ ਜੁੜੀ ਹੋਈ ਹੈ ਤੇ ਉਹ ਸੇਵਾ ਤੋਂ ਤੁਸੀਂ ਕੰਮ ਕਦੋਂ ਵੀ ਲੈ ਸਕਦੇ ਆ, ਕਦੋਂ ਵੀ ਮਾਲਕ ਅੱਗੇ ਅਰਦਾਸ ਬੇਨਤੀ ਕਰਕੇ ਕੋਈ ਵੀ ਕੰਮ ਤੁਸੀਂ ਕਰਵਾ ਸਕਦੇ ਆ, ਕਿਉਂਕਿ ਸੇਵਾ ਜਿਹੜੀ ਜੁੜੀ ਹੋਵੇ ਉਹ ਇਸ ਤਰ੍ਹਾਂ ਹੀ ਦਿਸਦੀ ਹੈ। ਤੇ ਜੇ ਕਦੇ ਸੁਪਨੇ ਦੇ ਵਿੱਚ ਕਣਕ ਤੁਸੀਂ ਕਿਸੇ ਨੂੰ ਦੇ ਰਹੇ, ਤੁਹਾਤੋਂ ਕੋਈ ਲੈ ਰਿਹਾ, ਤੇ ਉਹ ਸਮਝੋ ਕਿ ਤੁਹਾਡੀ ਸੇਵਾ ਜਿਹੜੀ ਆ ਉਹ ਕਿਸੇ ਦੇ ਮਗਰ ਲੱਗ ਚੁੱਕੀ ਆ, ਤੁਸੀਂ ਕਿਸੇ ਲਈ ਅਰਦਾਸ ਬੇਨਤੀ ਕੀਤੀ ਹੈ ਤੇ ਉਹ ਸੇਵਾ ਜਿਹੜੀ ਉਹ ਕੱਟੀ ਗਈ ਆ। ਸੋ ਬਹੁਤ ਸਾਰੇ ਸੰਕੇਤ ਹੁੰਦੇ ਨੇ, ਬਾਕੀ ਵੀਡੀਓ ਰਾਹੀਂ ਸਮਝਾਇਆ ਇੰਨਾ ਨਹੀਂ ਜਾ ਸਕਦਾ। ਸੋ ਮੇਨ ਮੇਨ ਗੱਲਾਂ ਜੋ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਦੀ ਆ। ਸੋ ਹਮੇਸ਼ਾ ਹੀ ਮਾਲਕ ਦੀ ਸੇਵਾ ਕਰੋ, ਕਿਉਂਕਿ ਪੀਰਾਂ ਫਕੀਰਾਂ ਦੀ ਕਿਰਪਾ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੇ ਸੰਕੇਤ ਮਿਲਦੇ ਆ ਤੇ ਸੇਵਾ ਕਬੂਲ ਹੋਣ ਦੇ ਸੰਕੇਤ ਨੇ। ਸੋ ਆਪਾਂ ਜੋ ਅੱਜ ਦਾ ਵਿਸ਼ਾ ਸੀ ਉਹ ਵੀ ਇਸ ਵਿਸ਼ੇ ਤੇ ਹੀ ਸੀ ਕਿ ਜੇਕਰ ਸੁਪਨੇ ਦੇ ਵਿੱਚ ਕਦੇ ਤੁਹਾਨੂੰ ਕੁਝ ਪੈਸਾ ਨਜ਼ਰ ਆਉਂਦਾ, ਖਜ਼ਾਨਾ ਨਜ਼ਰ ਆਉਂਦਾ ਹੈ ਜਾਂ ਗਹਿਣੇ ਨਜ਼ਰ ਆਉਂਦੇ ਆ, ਤੇ ਉਹਨਾਂ ਦਾ ਕੀ ਕਾਰਨ ਹੈ, ਆਪਾਂ ਉਹਦੇ ਬਾਰੇ ਵੀ ਗੱਲ ਕਰ ਦਈਏ। ਸੋ ਇੱਥੇ ਇੱਕ ਕਮੈਂਟ ਆਇਆ ਹੋਇਆ ਸੀ ਕਿ ਸੁਪਨੇ ਦੇ ਵਿੱਚ ਮੇਰੇ ਘਰ ਵਿੱਚ ਹੀ ਮੈਨੂੰ ਖਜ਼ਾਨਾ ਨਜ਼ਰ ਆਉਂਦਾ ਹੈ। ਸੋ ਦੇਖੋ, ਜੋ ਘਰ ਵਿੱਚ ਨਜ਼ਰ ਆਵੇ ਕਿ ਖਜ਼ਾਨਾ ਹੈ, ਸੋ ਉੱਥੋਂ ਸਮਝ ਲੈਣਾ ਕਿ ਉਹ ਖਜ਼ਾਨਾ ਜੋ ਹੈ, ਆਪਾਂ ਸਭ ਜਾਣਦੇ ਹਾਂ ਕਿ ਖਜ਼ਾਨਾ ਹਮੇਸ਼ਾ ਜ਼ਮੀਨ ਵਿੱਚ ਤੇ ਉੱਤੇ ਨਾਗ ਦਾ ਪਹਿਰਾ ਹੁੰਦਾ ਹੈ, ਤੇ ਨਾਗ ਪੀਰਾਂ ਫਕੀਰਾਂ ਦਾ ਰੂਪ ਵੀ ਲੈਂਦੇ ਆ ਤੇ ਪੀਰ ਫਕੀਰ ਨਾਗਾਂ ਦਾ ਰੂਪ ਵੀ ਲੈਂਦੇ ਆ। ਸੋ ਇਹ ਸਭ ਕੁਛ ਜੁੜੀਆਂ ਹੁੰਦੀਆਂ ਨੇ ਗੱਲਾਂ ਪੀਰਾਂ ਫਕੀਰਾਂ ਦੇ ਨਾਲ। ਜਦੋਂ ਇਹ ਸੰਕੇਤ ਮਿਲਦਾ ਹੈ ਤੇ ਇਹ ਵੀ ਇੱਕ ਸੇਵਾ ਦਾ ਹੀ ਸੰਕੇਤ ਹੁੰਦਾ ਹੈ ਕਿ ਸੁਨਹਿਰੀ ਮੌਕਾ ਇੱਕ ਤਾਂ ਸੰਕੇਤ ਦਿੰਦਾ ਹੈ, ਤੇ ਦੂਸਰਾ ਹੈ ਕਿ ਜੋ ਖਜ਼ਾਨਾ ਤੁਹਾਨੂੰ ਨਜ਼ਰ ਆ ਰਿਹਾ ਹੈ ਉਹ ਸਿਰਫ ਇੱਕ ਖਜ਼ਾਨਾ ਨਹੀਂ ਹੈ, ਉਹ ਇੱਕ ਸੇਵਾ ਨਜ਼ਰ ਆ ਰਹੀ ਹੈ, ਸੇਵਾ ਹੈ ਜੋ ਤੁਸੀਂ ਮਾਲਕ ਦੀ ਸੇਵਾ ਕੀਤੀ ਹੋਈ ਹੈ ਅੱਜ ਤਾਈਂ, ਤਾਂ ਉਹ ਸਭ ਕੁਛ ਨਜ਼ਰ ਆਉਂਦਾ ਹੈ। ਸੋ ਮੇਨ ਗੱਲ ਇੱਕ ਇਹ ਹੈ ਕਿ ਜੋ ਘਰ ਵਿੱਚ ਨਜ਼ਰ ਆਵੇ ਕਿ ਸਾਡੇ ਘਰ ਵਿੱਚ ਸਾਨੂੰ ਖਜ਼ਾਨਾ ਨਜ਼ਰ ਆ ਰਿਹਾ, ਸੋ ਖਜ਼ਾਨਾ ਮਾਲਕਾਂ ਦਾ ਹੀ ਸੰਕੇਤ ਹੁੰਦਾ ਆ ਕਿ ਜਿਨ੍ਹਾਂ ਦੀ ਤੁਸੀਂ ਸੇਵਾ ਕਰਦੇ ਆ, ਜੱਦੀ ਹੈ, ਜੱਦੀ ਬਜ਼ੁਰਗ ਸੇਵਾ ਕਰ ਗਏ ਆ। ਸੋ ਘਰ ਦਾ ਕੋਈ ਬਜ਼ੁਰਗ ਪੀਰਾਂ ਫਕੀਰਾਂ ਨੂੰ ਮੰਨ ਗਿਆ, ਚਾਹੇ ਉਹ ਘਰ ਵਿੱਚ ਦਰਬਾਰ ਹੈ ਚਾਹੇ ਨਹੀਂ ਹੈ, ਪਰ ਸੇਵਾ ਕਰ ਗਿਆ, ਜਾਣੀ ਕਿ ਉਹ ਤੁਹਾਡਾ ਆਪਣਾ ਹੈ, ਤੁਹਾਡੇ ਆਪਣੇ ਦੀ ਸੇਵਾ ਜੁੜੀ ਹੋਈ ਆ। ਤੇ ਸਮਾਂ ਆਉਣ 'ਤੇ ਉਹ ਮਾਲਕ ਕੁੰਜੀਆਂ ਕਿਸੇ ਦੇ ਵੀ ਹੱਥ ਫੜਾ ਸਕਦਾ ਆ ਜਿਹਦੇ 'ਤੇ ਕਿਰਪਾ ਹੋ ਜਾਵੇ ਪਰਿਵਾਰ ਵਿੱਚੋਂ, ਕਿਉਂਕਿ ਉਹਨਾਂ ਨੇ ਮਨ ਦੇਖਣਾ ਹੈ ਕਿਹਦਾ ਮਨ ਪਰਮਾਤਮਾ ਦੀ ਤਰਫ ਜ਼ਿਆਦਾ ਝੁਕਦਾ ਹੈ, ਉਹ ਇੱਕ ਨੂੰ ਫਿਰ ਚੁਣਦੇ ਆ ਤੇ ਸਮਾਂ ਆਉਣ 'ਤੇ ਉਹ ਸੇਵਾ ਦਾ ਮੁੱਲ ਦੇ ਦਿੰਦੇ ਨੇ। ਸੋ ਬਜ਼ੁਰਗ ਜਦੋਂ ਸਾਡੇ ਸੇਵਾ ਕਰ ਜਾਂਦੇ ਆ ਤੇ ਉਹ ਸੇਵਾ ਦਾ ਫਲ ਫਿਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਮਿਲਦਾ ਹੈ। ਸੋ ਇਸੇ ਤਰ੍ਹਾਂ ਜਦੋਂ ਅਸੀਂ ਸੇਵਾ ਕਰਦੇ ਜਾਂਦੇ ਹਾਂ ਤੇ ਮਾਲਕ ਵੀ ਕਿਰਪਾ ਕਰਦਾ ਹੈ ਕਿਸੇ ਦੇ ਨਾ ਕਿਸੇ ਦੇ ਥਰੂ। ਜੇ ਅੱਜ ਅਸੀਂ ਸੇਵਾ ਕਰ ਰਹੇ, ਅਸੀਂ ਸੋਚਦੇ ਹਾਂ ਕਿ ਸਾਡੇ 'ਤੇ ਮਾਲਕ ਦੀ ਕਿਰਪਾ ਨਹੀਂ, ਸਾਡੇ 'ਤੇ ਤਾਂ ਤੰਗੀ ਬਹੁਤ ਆ, ਪਰ ਤੁਸੀਂ ਇਹ ਨਹੀਂ ਸੋਚਦੇ ਕਿ ਜੋ ਅਸੀਂ ਸੇਵਾ ਅੱਜ ਕਰ ਰਹੇ ਹਾਂ ਉਹ ਸਾਡੇ ਬੱਚਿਆਂ ਦੇ ਕੰਮ ਆਉਣੀ ਹੈ, ਸਾਡੇ ਬੱਚਿਆਂ ਦੀ ਜੂਨ ਸੁਧਰ ਜਾਣੀ ਹੈ, ਜ਼ਿੰਦਗੀ ਬਣ ਜਾਣੀ ਹੈ, ਕਿਉਂਕਿ ਮਾਪਿਆਂ ਦੀ ਕੀਤੀ ਹੋਈ ਸੇਵਾ ਬੱਚਿਆਂ ਦੇ ਕੰਮ ਆਉਂਦੀ ਹੈ ਤੇ ਬੱਚੇ ਉਹ ਤਰੱਕੀ ਕਰਦੇ ਨੇ। ਕਿਉਂਕਿ ਨਾਮ ਦੀ ਕਮਾਈ ਜੋੜਨੀ, ਸੇਵਾ ਜੋੜਨੀ ਤੇ ਇਹੀ ਇੱਕ ਮੁਸ਼ਕਲ ਹੈ। ਇਹਨਾਂ ਨੂੰ ਜੋੜਦੇ ਜੋੜਦੇ ਉਮਰਾਂ ਲੰਘ ਜਾਂਦੀਆਂ ਹੈ। ਜੇਕਰ ਆਪਾਂ ਪੈਸੇ ਦੀ ਗੱਲ ਕਰੀਏ, ਦੁਨਿਆਵੀ ਪੈਸੇ ਦੀ, ਤਾਂ ਦੁਨਿਆਵੀ ਪੈਸਾ ਤਾਂ ਹਰ ਕੋਈ ਕਮਾ ਲੈਂਦਾ ਹੈ, ਕਿਸੇ ਤੋਂ ਥੋੜ੍ਹਾ ਹੈ, ਕਿਸੇ ਤੋਂ ਜ਼ਿਆਦਾ ਹੈ। ਸੋ ਜੋ ਮਾਲਕ ਦੇ ਘਰ ਦੀ ਨਾਮ ਦੀ ਕਮਾਈ ਅਸੀਂ ਜੋੜਨੀ, ਉਹ ਥੋੜ੍ਹੀ ਮੁਸ਼ਕਲ ਹੁੰਦੀ ਹੈ ਤੇ ਪਰ ਮੁਸ਼ਕਲਾਂ ਦੇ ਵਿੱਚ ਹੀ ਪਰਮਾਤਮਾ ਨੂੰ ਪਾਇਆ ਜਾ ਸਕਦਾ ਤੇ ਸਮਾਂ ਆਉਣ 'ਤੇ ਫਿਰ ਉਹ ਜੋ ਜਿੰਨੀ ਸੇਵਾ ਕੀਤੀ ਹੈ, ਉਹ ਚੰਗੇ ਪਾਸੇ ਲੱਗ ਕੇ ਜੀਵਨ ਸਫਲ ਬਣ ਜਾਂਦਾ ਹੈ, ਆਉਣ ਵਾਲੀਆਂ ਪੀੜ੍ਹੀਆਂ ਦਾ ਵੀ ਤੇ ਖੁਦ ਦਾ ਵੀ। ਕਦੇ ਇਹ ਨਾ ਸੋਚੋ ਕਿ ਅੱਜ ਅਸੀਂ ਬਹੁਤ ਮੁਸ਼ਕਲ ਵਿੱਚ ਹਾਂ। ਇਸ ਗੱਲ ਦੀ ਆਸ ਰੱਖੋ ਕਿ ਸਾਡਾ ਮਾਲਕ ਇਹ ਕੀਤੀ ਹੋਈ ਸੇਵਾ ਦਾ ਮੁੱਲ ਜ਼ਰੂਰ ਪਾਵੇਗਾ। ਸੋ ਪਰਮਾਤਮਾ ਫਿਰ ਉਹ ਸੇਵਾ ਦਾ ਮੁੱਲ ਜ਼ਰੂਰ ਪਾਉਂਦਾ ਹੈ। ਸੋ ਜਦੋਂ ਫਿਰ ਸਮਾਂ ਪਲਟਣਾ ਹੈ, ਇਨਸਾਨ ਨੂੰ ਖੁਦ ਵੀ ਸਮਝ ਨਹੀਂ ਆਉਂਦੀ। ਬਾਕੀ ਇਹ ਸੇਵਾ ਜੋੜਨ ਦੇ ਵਿੱਚ ਰੁਕਾਵਟਾਂ ਬਹੁਤ ਆਉਂਦੀਆਂ ਨੇ, ਪਰੇਸ਼ਾਨੀਆਂ ਬਹੁਤ ਆਉਂਦੀਆਂ ਹੈ ਤੇ ਉਹ ਮਾਲਕ ਪ੍ਰੀਖਿਆ ਵੀ ਬਹੁਤ ਲੈਂਦਾ ਹੈ। ਸੋ ਇਸ ਕਰਕੇ ਘਬਰਾਇਆ ਨਾ ਕਰੋ, ਹਮੇਸ਼ਾ ਹੀ ਪਰਮਾਤਮਾ 'ਤੇ ਡੋਰੀ ਸਿੱਟੋ, ਜੋ ਵੀ ਦੁੱਖ ਸੁੱਖ ਆਉਂਦਾ ਪਰਮਾਤਮਾ ਨਾਲ ਸਾਂਝਾ ਕਰੋ ਤੇ ਮਾਲਕ ਦਿਨ ਜਦੋਂ ਫੇਰਨੇ ਆ ਮਾਲਕ ਨੇ, ਤੇ ਉਹ ਪਤਾ ਵੀ ਨਹੀਂ ਤੁਹਾਨੂੰ ਲੱਗਣਾ ਕਿ ਕਦ ਕੀ ਤੋਂ ਕੀ ਉਹ ਸਾਡੇ ਮੁਰਸ਼ਿਦ ਨੇ ਕਰ ਦਿੱਤਾ। ਸੋ ਸਿਰਫ ਇੱਕ ਨਿਕਲੇਗਾ ਮੂੰਹ 'ਚੋਂ ਤਾਂ ਸ਼ੁਕਰਾਨਾ ਹੀ ਨਿਕਲੇਗਾ ਕਿ ਸਾਡੇ ਮਾਲਕ ਨੇ ਸਾਡੀ ਜ਼ਿੰਦਗੀ ਸਵਾਰ ਦਿੱਤੀ, ਆਖਰਕਾਰ ਸਾਡੀ ਪੁਕਾਰ ਸੁਣ ਹੀ ਲਈ। ਉਹ ਸੁਣਦਾ ਜ਼ਰੂਰ ਹੈ, ਸਿਰਫ ਇੱਕ ਦਰ ਦੇ ਹੋ ਕੇ ਬੈਠ ਜਾਓ ਤਾਂ ਜਲਦੀ ਸੁਣ ਲੈਂਦਾ ਹੈ। ਜਦੋਂ ਦਰ ਦਰ ਭਟਕਦੇ ਹਾਂ, ਕੁਝ ਵੀ ਹੱਥ ਨਹੀਂ ਆਉਂਦਾ, ਪਰ ਆਖਰਕਾਰ ਜਦੋਂ ਇਨਸਾਨ ਟੁੱਟ ਜਾਂਦਾ ਹੈ, ਅੱਕ ਕੇ ਬੈਠ ਜਾਂਦਾ ਹੈ, ਤੇ ਉਸ ਦਿਨ ਤੋਂ ਸਮਝ ਲਓ ਕਿ ਸਫਲਤਾ ਦੀ ਤਰਫ ਤੁਰ ਪੈਂਦਾ ਹੈ। ਸੋ ਇਸੇ ਤਰ੍ਹਾਂ ਮਾਲਕ ਦੇ ਨਾਲ ਜੁੜੇ ਰਹੋ ਤੇ ਚੰਗੀਆਂ ਗੱਲਾਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਜੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।